ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ, ਗੁਰੂ ਸਾਧ ਸੰਗਤ ਜੀਓ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਤੋਂ ਲੈ ਕੇ ਨਗਰ ਕੀਰਤਨ ਵਿੱਚ ਹਾਜ਼ਰੀ ਭਰ ਰਹੇ ਹੋ, ਗੁਰੂ ਦੀਆਂ ਖੁਸ਼ੀਆਂ ਲੈ ਰਹੇ ਹੋ। ਉਸ ਚੋਜੀ ਪ੍ਰੀਤਮ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਰਵਾਨਾ ਹੋਏ। ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ, ਸਾਹਿਬ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਵੱਖ-ਵੱਖ ਪੜਾਵਾਂ ਤੇ ਹੁੰਦੇ ਹੋਏ ਇਸ ਟਾਈਮ ਜੋ ਮੇਨ ਪੜਾਅ ਹੈ ਬਾਈਪਾਸ ਵਾਲਾ, ਜੀਟੀ ਰੋਡ ਵਾਲਾ, ਉੱਥੇ ਗੁਰਸਿੱਖ ਸੰਗਤਾਂ ਇਕੱਤਰ ਹੋਏ ਹੋ। ਆਓ ਉਸ ਚੋਜੀ ਪ੍ਰੀਤਮ ਦੇ ਚੋਜਾਂ ਦੇ ਵਿੱਚੋਂ ਕੋਈ ਕਵੀ ਲਿਖਦਾ, ਕਹਿੰਦਾ ਕਿ ਕੋਈ ਸੋਨਾ ਦਾਨ ਕਰਦਾ ਹੈ, ਕੋਈ ਮੋਤੀ ਦਾਨ ਕਰਦਾ ਹੈ, ਕੋਈ ਹੀਰੇ ਦਾਨ ਕਰਦਾ ਹੈ, ਕੋਈ ਧਨ ਦੌਲਤ ਦਾਨ ਕਰਦਾ ਹੈ, ਕੋਈ ਸ਼ੁਰ ਦਾਨ ਕਰਦਾ ਹੈ, ਕੋਈ ਆਪਾ ਦਾਨ ਕਰਦਾ ਹੈ ਤੇ ਕੋਈ ਨੇਤਰ ਦਾਨ ਕਰਦਾ ਹੈ। ਪਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਇਹ ਸਾਡੀ ਸਿੱਖ ਕੌਮ ਦੇ ਵਾਸਤੇ ਆਪਣਾ ਸਾਰਾ ਸਰਬੰਸ ਦਾਨ ਕੀਤਾ। ਔਰ ਜਿਹੜੇ ਮਾਇਆ ਦਾਨ ਕਰਨ ਵਾਲੇ ਆਪਣੇ ਆਪ ਨੂੰ ਕਹਾਉਂਦੇ ਕਿ ਸਾਡੇ ਵਰਗਾ ਕੋਈ ਦਾਨੀ ਨਹੀਂ, ਆਹ ਕਵਿਤਾ ਰਾਹੀਂ ਸੁਣੋ ਚੰਦ ਲਾਈਨਾਂ ਜਿਵੇਂ ਕਵੀ ਨੇ ਲਿਖੀਆਂ ਨੇ, ਉਹਨਾਂ ਲਾਈਨਾਂ ਨੂੰ ਢਾਡੀ ਜਥਾ ਇਉਂ ਕਹਿੰਦਾ।
ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ।
ਤੋਰੇ ਚਾਰੇ ਦੇ ਹੀ ਚਾਰੇ, ਤੋਰੇ ਚਾਰੇ ਦੇ ਹੀ ਚਾਰੇ, ਕੋਲੇ ਰੱਖੀ ਨਾ ਨਿਸ਼ਾਨੀ।
ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ।
ਤੇਰੇ ਦਰ ਉੱਤੇ ਆ ਕੇ ਜਦੋਂ ਦੁਖੀ ਕਰ ਲਾਏ, ਪਿਤਾ ਦਿੱਲੀ ਵੱਲ ਤੋਰੇ ਦੁੱਖ ਝੋਲੀ ਵਿੱਚ ਪਾਏ। ਪਿਤਾ ਦਿੱਲੀ ਵੱਲ ਤੋਰੇ ਦੁੱਖ ਝੋਲੀ ਵਿੱਚ ਪਾਏ।
ਕਿੱਡੀ ਵੱਡੀ ਦਾਸਤਾਂ ਏ, ਕਿੱਡੀ ਵੱਡੀ ਦਾਸਤਾਂ ਏ, ਕਿੱਡੀ ਵੱਡੀ ਦਾਸਤਾਂ ਏ, ਪਰ ਤੂੰ ਕੁਛ ਕਰ ਜਾਨੀ। ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ।
ਪਾ ਗਏ ਜੰਗ ਚ ਸ਼ਹੀਦੀ ਅੱਖਾਂ ਮੂਹਰੇ ਪੁੱਤ ਤੇਰੇ, ਦੋ ਨੀਹਾਂ ਚ ਚੜਾਏ ਸੀ ਪਹਾੜੀ ਜਿੱਡੇ ਜੇਰੇ। ਦੋ ਨੀਹਾਂ ਚ ਚੜਾਏ ਸੀ ਪਹਾੜੀ ਜਿੱਡੇ ਜੇਰੇ।
ਮਾਤਾ ਗੁਜਰੀ ਮਹਾ, ਮਾਤਾ ਗੁਜਰੀ ਮਹਾ, ਮਾਤਾ ਗੁਜਰੀ ਮਹਾ, ਜਿਹਦੀ ਤਨ ਕੁਰਬਾਨੀ। ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ।
ਬਾਹਰ ਸਾਰਾ ਪਰਿਵਾਰ ਦਾਤਾ ਖੜ ਖੇੜ ਹੱਸੇ, ਝੱਲਾਂ ਦੁੱਖੜੇ ਹਜ਼ਾਰਾਂ ਮੇਰਾ ਪੰਥ ਸੁਖੀ ਵਸੇ। ਝੱਲਾਂ ਦੁੱਖੜੇ ਹਜ਼ਾਰਾਂ ਮੇਰਾ ਪੰਥ ਸੁਖੀ ਵਸੇ।
ਲਿਖ ਕਲਮ ਪ੍ਰੇਮੀ, ਲਿਖ ਕਲਮ ਪ੍ਰੇਮੀ, ਲਿਖ ਕਲਮ ਪ੍ਰੇਮੀ, ਦਾਤਾ ਇਹਦਾ ਨਾ ਕੁਸ਼ਾਨੀ। ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਪਰ ਤੂੰ ਪੁੱਤਰਾਂ ਦਾ ਦਾਨੀ।